ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨਦੀਪ ਮਨਚੰਦਾ, ਪੱਤਰਕਾਰ ਭਾਈਚਾਰੇ ਤੋਂ। ਇੱਕ ਗੰਭੀਰ ਮੁੱਦਾ ਚੱਲ ਰਿਹਾ ਕੰਗਨਾ ਰਣੌਤ ਦਾ ਤੇ ਸਾਡੀ ਭੈਣ ਦਾ, ਜਿਹਨੇ ਗੁੱਸੇ ਵਿੱਚ ਆਣ ਕੇ ਆਪਣੇ ਪ੍ਰੋਟੈਸਟ ਨੂੰ ਲੈ ਕੇ, ਕਿਸਾਨ ਪ੍ਰੋਟੈਸਟ ਨੂੰ ਲੈ ਕੇ, ਜਿਹੜਾ ਕਿਸਾਨਾਂ ਦੇ ਉੱਤੇ 700 ਕਿਸਾਨ ਦੀ ਡੈਥ ਹੋਈ ਸੀ, ਉਸ ਤੋਂ ਬਾਅਦ ਸ਼ੁਭਕਰਨ ਦੀ ਡੈਥ ਹੋਈ ਸੀ, ਕਈਆਂ ਬੱਚਿਆਂ ਦੀਆਂ, ਸਾਡੇ ਨੌਜਵਾਨ ਲੋਕਾਂ ਦੀਆਂ ਜਿਹੜੀਆਂ ਅੱਖਾਂ ਦੇ ਉੱਤੇ ਰਬੜਾਂ ਦੀਆਂ ਗੋਲੀਆਂ ਮਾਰ ਮਾਰ ਕੇ ਅੱਖਾਂ ਖਰਾਬ ਕਰ ਦਿੱਤੀਆਂ ਗਈਆਂ, ਕਈਆਂ ਦੀਆਂ ਜਿਹੜੀਆਂ ਨਾ ਬੋਰੀਆਂ ਵਿੱਚ ਪਾ ਕੇ ਲੈ ਗਏ, ਕਾਫੀ ਜਿਹੜਾ ਨੁਕਸਾਨ ਕੀਤਾ। ਉਸ ਦਾ ਗੁੱਸਾ ਜਿਹੜਾ ਆ ਉਹਨੇ ਕੰਗਨਾ ਰਣੌਤ ਦੇ ਉੱਤੇ ਕੱਢ ਕੇ ਇੱਕ ਚਪੇੜ ਮਾਰੀ ਤੇ ਉਸ ਨੂੰ ਜਿਹੜਾ ਆ ਕੰਗਨਾ ਰਣੌਤ ਇਸ ਨੂੰ ਲੈ ਕੇ ਜਿਹੜਾ ਕਾਫੀ ਗੰਭੀਰ ਉਹਨੇ ਪੰਜਾਬੀਆਂ ਦੇ ਉੱਤੇ ਜਿਹੜਾ ਬਹੁਤ ਜ਼ਿਆਦਾ ਵੱਡਾ ਜਿਹੜਾ ਆ ਇਲਜ਼ਾਮ ਲਗਾ ਦਿੱਤਾ ਕਿ ਪੰਜਾਬੀ ਜਿਹੜੇ ਆ ਖਾਲਿਸਤਾਨ ਅੱਤਵਾਦੀ ਜਿਹੜੇ ਆ ਪੰਜਾਬ ਦੇ ਵਿੱਚ ਵੱਧ ਰਿਹਾ ਆ। ਇਸ ਨੂੰ ਲੈ ਕੇ ਸਾਨੂੰ ਸਾਰੇ ਪੰਜਾਬੀਆਂ ਨੂੰ ਆ ਜਿਹੜਾ ਉਹ ਬਦਨਾਮ ਕੀਤਾ। ਉਸ ਨੂੰ ਲੈ ਕੇ ਮੈਂ ਕੰਗਨਾ ਰਣੌਤ ਦੇ ਬਿਆਨ ਨੂੰ ਜਿਹੜਾ ਆ ਬਹੁਤ ਗਲਤ ਕਹਿੰਦਾ ਕਿ ਕਿਉਂ ਜਦੋਂ ਸਾਡੇ ਪੰਜਾਬੀ ਦੂਰ ਦੂਰ ਜਾ ਕੇ, ਗੁਜਰਾਤ ਦੇ ਵਿੱਚ ਜਾ ਕੇ, ਹਿਮਾਚਲ ਦੇ ਵਿੱਚ ਜਾ ਕੇ, ਪੰਜਾਬ ਦੇ ਕੋਨੇ-ਕੋਨੇ ਵਿੱਚ ਜਾ ਕੇ ਜਦੋਂ ਪ੍ਰੋਡਕਟ ਆਏ ਸੀ, ਪਾਣੀ ਆਇਆ ਸੀ ਤੇ ਲੱਖਾਂ ਲੋਕਾਂ ਦੀ ਜਿਹੜੀ ਮਦਦ ਕੀਤੀ, ਦੂਰ ਦੂਰ ਜਾ ਕੇ, ਵੱਖ-ਵੱਖ ਦੇਸ਼ਾਂ ਵਿੱਚ ਜਾ ਕੇ ਪੰਜਾਬੀ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਜਦੋਂ ਉਹਨਾਂ ਲੋਕਾਂ ਦੀ ਮਦਦ ਕਰਦਾ ਹੈ ਤੇ ਫਿਰ ਉਹ ਪੰਜਾਬੀ ਬਹੁਤ ਚੰਗੇ ਨੇ, ਪੰਜਾਬੀ ਲੰਗਰ ਲਾਉਂਦੇ ਨੇ, ਹਰ ਵੱਡੇ ਵੱਡੇ ਲੋਕ ਜਿਹੜੇ ਆ ਉਹ ਪੰਜਾਬੀਆਂ ਦੀ ਸਿਫਤ ਕਰਦੇ ਨੇ। ਤੇ ਜਦੋਂ ਸਾਡੇ ਜਵਾਨ ਰੋਜ਼, ਪੰਜਾਬ ਦੇ ਜਵਾਨ ਰੋਜ਼ ਦੇ ਮਾਵਾਂ ਦੇ ਪੁੱਤ ਆਪਣੀ ਹਿੱਕ ਡਾਹ ਕੇ, ਹਿੱਕ ਡਾਹ ਕੇ ਗੋਲੀਆਂ ਖਾਂਦੇ ਨੇ, ਗੋਲੀਆਂ ਖਾਂਦੇ ਨੇ, ਉਦੋਂ ਪੰਜਾਬੀ ਦੇਸ਼ ਭਗਤ ਨਹੀਂ? ਪੰਜਾਬ ਨੂੰ ਆਜ਼ਾਦ ਕਰਾਉਣ ਵਾਸਤੇ, ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਇੱਥੋਂ ਤੱਕ ਕਿ ਭਾਰਤ ਨੂੰ ਬਣਾਉਣ ਵਾਸਤੇ, ਇੰਡੀਆ ਨੂੰ ਬਣਾਉਣ ਵਾਸਤੇ ਪੰਜਾਬੀਆਂ ਨੇ 90% ਤੋਂ ਵੱਧ ਜਿਹੜੀਆਂ ਆਪਣੀਆਂ 90% ਤੋਂ ਵੱਧ ਕੁਰਬਾਨੀਆਂ ਕੀਤੀਆਂ। ਪਰ ਅੱਜ ਤੱਕ ਪੰਜਾਬੀਆਂ ਨਾਲ ਹਮੇਸ਼ਾ ਭੇਦਭਾਵ ਹੁੰਦਾ ਰਿਹਾ। ਪਹਿਲੋਂ ਵਿੱਚੋਂ ਸਾਨੂੰ ਕੱਢ ਦਿੱਤਾ, ਸਾਡਾ ਅੱਧਾ ਪੰਜਾਬ ਪਾਕਿਸਤਾਨ 'ਚ ਚਲ ਗਿਆ, ਅੱਧਾ ਪੰਜਾਬ ਇੱਥੇ ਸਾਡੇ ਕੋਲ ਰਹਿ ਗਿਆ। ਉਦੋਂ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, 84 'ਚ ਨੁਕਸਾਨ ਹੋਇਆ। ਹੁਣ ਵੀ ਪਿਛਲੇ ਕੁਝ ਜਦੋਂ ਇੱਕ ਮਾਹੌਲ ਬਣਿਆ, ਸਰਕਾਰ ਨੇ ਇੱਕ ਮਾਹੌਲ ਬਣਾ ਕੇ ਜਿਹੜਾ ਆ ਸਾਡੇ ਨੌਜਵਾਨ ਜਿਹੜੇ ਬਹੁਤ ਜ਼ਿਆਦਾ ਮਾਰ ਤੇ, ਨਿੱਕੇ ਨਿੱਕੇ ਬੱਚੇ ਜਿਹੜੇ ਟੀਕਿਆਂ ਨਾਲ ਮਰ ਰਹੇ ਆ, ਨਸ਼ਿਆਂ ਨਾਲ ਮਰ ਰਹੇ, ਉਹਨਾਂ ਨੂੰ ਲੈ ਕੇ ਪੰਜਾਬ ਦਾ ਕੋਈ ਵੀ ਜਿਹੜਾ ਆ ਵੱਡਾ ਲੀਡਰ ਉਹ ਨਹੀਂ ਬੋਲਦਾ। ਆਹ ਨਿੱਕੀ ਜਿਹੀ ਗੱਲ ਪਿੱਛੇ ਕਿ ਜਦੋਂ ਕਿਸੇ ਦੇ ਮਾਂ ਪਿਓ ਨੂੰ ਜਾਂ ਕਿਸੇ ਦੇ ਭੈਣ ਭਰਾ ਨੂੰ ਤੁਸੀਂ ਗਲਤ ਬੋਲੋਗੇ ਤੇ ਉਹਨੂੰ ਤੇ ਗੁੱਸਾ ਤੇ ਚੜੂਗਾ ਹੀ। ਉਹਨੇ ਕਿਹੜਾ ਕੁਝ ਕੋਈ ਗਲਤ ਕੰਮ ਕੀਤਾ? ਉਹਨੇ ਇੱਕ ਚਪੇੜ ਮਾਰੀ ਹੈ, ਇੱਕ ਚਪੇੜ, ਕੋਈ ਉਹਨੇ ਗੋਲੀ ਨਹੀਂ ਮਾਰ ਦਿੱਤੀ, ਉਹਨੂੰ ਕੋਈ ਕੁਝ ਨਹੀਂ ਕੀਤਾ, ਇੱਕ ਚਪੇੜ ਮਾਰੀ, ਉਹਨੂੰ ਸਮਝਾਇਆ ਕਿ ਇਸ ਨੂੰ ਕੁਝ ਵੀ ਬੋਲਣ ਤੋਂ ਪਹਿਲਾਂ ਤੁਸੀਂ ਸੋਚੋ, ਪਰ ਉਹ ਸੋਚਣ ਵਾਲੀ ਜਨਾਨੀ ਨਹੀਂ। ਪਰ ਮੈਂ ਜਿਹੜਾ ਆ ਇਹ ਚੀਜ਼ ਨੂੰ ਕਹਿੰਦਾ, ਪਰ ਦੂਜੀ ਤਰਫ ਇਹਦਾ ਇੱਕ ਪਹਿਲੂ ਵੀ ਹੋ ਸਕਦਾ ਹੈ। ਪਹਿਲੂ ਸਭ ਤੋਂ ਜ਼ਿਆਦਾ ਇਹ ਆ ਕਿ ਮੈਂ ਆਪਣੀਆਂ ਭੈਣਾਂ ਭਰਾਵਾਂ ਨੂੰ, ਖਾਸ ਕਰਕੇ ਜਿਹੜੇ ਸਰਕਾਰੀ ਨੌਕਰੀਆਂ ਲੱਗੇ ਹੋਏ ਆ, ਖਾਸ ਕਰਕੇ ਜਿਹੜੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੀਆਂ ਨੌਕਰੀਆਂ ਮਿਲੀਆਂ ਹੋਈਆਂ, ਜੇ ਤੁਸੀਂ ਇਹੋ ਜਿਹਾ ਜਿਹੜਾ ਸਰਕਾਰਾਂ ਵੀ ਇਸ ਚੀਜ਼ ਨੂੰ ਮੁੱਦਾ ਬਣਾ ਕੇ ਆਪਾਂ ਨੂੰ ਅੱਗੇ ਹੀ ਪੰਜਾਬ ਨੂੰ ਹਮੇਸ਼ਾ ਵਿਤਕਰਾ ਕਰਦੇ ਆ ਤੇ ਸਾਨੂੰ ਫਿਰ ਵਿਤਕਰਾ ਕਰਨਗੇ ਕਿਤੇ ਨਾ ਕਿਤੇ ਆਣ ਕੇ। ਇਹ ਬਹੁਤ ਵੱਡਾ ਪਹਿਲੂ ਹੋ ਸਕਦਾ ਆ ਕਿ ਸ਼ਾਇਦ ਇਸ ਚੀਜ਼ ਨੂੰ ਲੈ ਕੇ ਸਰਕਾਰ ਕਹੇ ਕਿ ਸਾਨੂੰ ਕੋਈ ਨੁਕਸਾਨ ਹੋ ਸਕਦਾ ਤੇ ਸਾਨੂੰ ਨੌਕਰੀਆਂ ਬੜੀਆਂ ਘੱਟ ਦਿੱਤੀਆਂ ਜਾ ਸਕਦੀਆਂ। ਸਾਡੇ ਅੱਗੇ ਵੀ ਜਿਹੜੀਆਂ ਨੌਕਰੀਆਂ ਦੇ ਵਿੱਚ ਬਾਹਰੋਂ ਆਣ ਕੇ ਜਾਂ ਬਾਹਰੋਂ ਬੰਦਿਆਂ ਨੂੰ ਆਣ ਕੇ ਪੰਜਾਬੀਆਂ ਨੂੰ ਘੱਟ ਤੇ ਬਾਹਰੋਂ ਲੋਕਾਂ ਨੂੰ ਜਿਹੜੀਆਂ ਨੌਕਰੀਆਂ ਮਿਲੀਆਂ, ਸਿੱਖਾਂ ਨੂੰ ਘੱਟ ਨੌਕਰੀਆਂ ਮਿਲਦੀਆਂ। ਸਿੱਖਾਂ ਨੂੰ ਲਾ ਲਈਏ, ਹਿੰਦੂਆਂ ਨੂੰ ਲਾ ਲਈਏ, ਪੰਜਾਬ ਸਾਰਿਆਂ ਦਾ, ਮੁਸਲਮਾਨਾਂ ਦਾ, ਕ੍ਰਿਸਚਨਾਂ ਦਾ ਪੰਜਾਬ ਸਾਂਝਾ ਰਿਹਾ, ਹਮੇਸ਼ਾ ਰਿਹਾ, ਪਰ ਪੰਜਾਬੀਆਂ ਨੂੰ ਕੱਲ੍ਹ ਨੂੰ ਦਿੱਕਤ ਆ ਸਕਦੀ ਆ। ਇਹੋ ਜਿਹਾ ਜਿਹੜਾ ਕੰਮ ਆ ਆਪਾਂ ਜਿਹੜਾ ਆ, ਸਭ ਤੋਂ ਵੱਡੀ ਗੱਲ ਆ ਅੱਜ ਦੀ ਡੇਟ ਦੇ ਵਿੱਚ ਇੱਕ ਮੈਂ ਗੱਲ ਬਹੁਤ ਗੰਭੀਰ ਨਾਲ ਦੇਖਦਾ ਪਿਆ ਆ ਕਿ ਮੇਰੇ ਭੈਣ ਭਰਾਵਾਂ ਨੇ, ਮੇਰੇ ਬਾਹਰ ਜਿਹੜੇ ਲੋਕ ਬੈਠੇ, ਉਹਨਾਂ ਨੇ ਪੈਸਿਆਂ ਦਾ ਐਲਾਨ ਕਰ ਦਿੱਤਾ। ਪੈਸਿਆਂ ਦਾ ਐਲਾਨ ਨਹੀਂ ਕਰਨਾ ਵੀਰ ਜੀ, ਸੋਸ਼ਲ ਮੀਡੀਆ ਤੇ ਨਹੀਂ ਪਾਉਣਾ ਆਪਾਂ। ਭੈਣ ਦਾ ਨੁਕਸਾਨ ਹੋ ਸਕਦਾ ਹੈ। ਹੁਣ ਜਿਹੜੀ ਚੀਜ਼ ਉਹਨਾਂ ਨੇ ਕੀਤੀ ਹੈ, ਚਲੋ ਨੌਕਰੀ ਜੇ ਜਾ ਸਕਦੀ ਚੀਜ਼ ਹੈ, ਸਭ ਸਕਦੀ ਹੈ, ਹਜੇ ਯੰਗ ਆ, ਉਹਨਾਂ ਨੇ 50-60 ਸਾਲ ਨੌਕਰੀ ਕਰਨੀ ਸੀ, ਉਹਨਾਂ ਦਾ ਘੱਟੋ ਘੱਟ ਵੀ ਤਾਂ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਆ। ਆਪਾਂ ਨੂੰ ਉਹਨਾਂ ਨੂੰ 5 ਕਰੋੜ ਰੁਪਇਆ ਘੱਟੋ ਘੱਟ ਦੇਣਾ ਚਾਹੀਦਾ, ਪਰ ਕਿਸੇ ਨੂੰ ਦੱਸ ਕੇ ਨਹੀਂ ਦੇਣਾ ਚਾਹੀਦਾ। ਸੋਸ਼ਲ ਮੀਡੀਆ ਤੇ ਨਾ ਪਾਓ। ਸੋਸ਼ਲ ਮੀਡੀਆ ਤੇ ਪਾਉਣ ਦੇ ਨਾਲ ਸਾਡੇ ਪੰਜਾਬੀਆਂ ਦਾ ਸਾਡਾ ਨੁਕਸਾਨ ਹੋ ਸਕਦਾ, ਸਾਡੇ ਪੰਜਾਬ ਦਾ ਨੁਕਸਾਨ ਹੋ ਸਕਦਾ। ਕਿਉਂ? ਇਸ ਚੀਜ਼ ਨੂੰ ਕਰੰਟ ਲਾ ਕੇ ਤੇ ਨੌਕਰੀਆਂ ਦੇ ਵਿੱਚ, ਸਰਕਾਰੀ ਨੌਕਰੀਆਂ ਦੇ ਵਿੱਚ ਜਾਂ ਹੋਰ ਵੀ ਕਿਤੇ ਵੀ, ਜਿੱਥੇ ਵੀ ਸਾਨੂੰ ਮਤਲਬ ਕਿ ਸਾਨੂੰ ਲੋੜ ਹੋਵੇ ਜਾਂ ਸਾਡੇ ਜਿੱਦਾਂ ਵੀ ਹੋਵੇ, ਜਿੱਥੇ ਹੋਵੇ, ਉਹ ਸਾਨੂੰ ਪਛਾਣ ਕੀਤਾ ਜਾ ਸਕਦਾ। ਨਹੀਂ ਜੀ, ਤੁਸੀਂ ਇਹ ਤੁਹਾਡੀ ਕੀਤਾ ਜਾਂ ਇਦਾਂ ਕੀਤਾ। ਅੱਗੇ ਵੀ ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਬਹੁਤ ਵੱਡੀ ਗੱਲ ਸਾਨੂੰ ਬਣਾ ਦਿੰਦੇ ਰਹੇ। ਮੈਂ ਹਮੇਸ਼ਾ ਸਾਰੇ ਪੰਜਾਬੀਆਂ ਨੂੰ ਤੇ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਅਪੀਲ ਕਰਦਾ ਕਿ ਸਾਨੂੰ ਅੱਜ ਭੈਣ ਦੇ ਨਾਲ ਖਲੋਣ ਦੀ ਲੋੜ ਆ, ਪਰ ਸੋਸ਼ਲ ਮੀਡੀਆ ਤੇ ਕੋਈ ਵੀ ਇਹੋ ਜਿਹਾ ਐਲਾਨ ਨਾ ਕਰੋ ਕਿ ਮੈਂ ਉਹਨੂੰ 5 ਲੱਖ ਦੇ ਰਿਹਾ ਜਾਂ 5 ਕਰੋੜ ਦੇ ਰਿਹਾ। ਦਿਓ, ਉਹਨੂੰ ਹਮੇਸ਼ਾ ਦੇਣ ਦੀ ਲੋੜ ਆ, ਕਿਉਂਕਿ ਹੁਣ ਸਾਨੂੰ ਆਪਣੀ ਭੈਣ ਦੇ ਨਾਲ ਖਲੋਣ ਦੀ ਲੋੜ ਆ। ਹਮੇਸ਼ਾ ਆਪਾਂ ਇਹੋ ਕੁਝ ਹੀ ਕਰਦੇ ਨੇ ਕਿ ਜਿਹੜਾ ਆ ਕਿ ਆਪਣੇ ਲੋਕਾਂ ਨਾਲ ਨਹੀਂ ਖਲੋਂਦੇ ਰਹੇ, ਜਿਹੜਾ ਅੱਗੇ ਆਣ ਕੇ ਸਟੈਂਡ ਖਲੋ ਜਾਣਾ, ਦੱਸਣ ਤੋਂ ਬਗੈਰ ਖਲੋਣਾ। ਦਸਵੰਧ ਦਿਓ ਆਪਣੀ, ਆਪਾਂ ਕਰੋੜਾਂ ਰੁਪਈਆ ਦੀ ਦਸਵੰਧਾਂ ਦੇ ਲੰਗਰ ਲਾਉਂਦੇ ਹਾਂ, ਆਪਾਂ ਕਰੋੜਾਂ ਰੁਪਈਆ ਭੈਣ ਨੂੰ ਵੀ ਦੇ ਸਕਦੇ ਹਾਂ, ਪਰ ਸੋਸ਼ਲ ਮੀਡੀਆ ਤੋਂ ਪਾਉਣ ਤੋਂ ਬਗੈਰ। ਸਾਡੇ ਗੁਰੂ ਨੇ ਹਮੇਸ਼ਾ ਦੱਸਿਆ ਕਿ ਇੱਕ ਹੱਥ ਨਾਲ ਸੇਵਾ ਕਰੋ, ਦੂਜੇ ਹੱਥ ਨਾਲ ਸੇਵਾ ਦਾ ਪਤਾ ਹੀ ਨਾ ਲੱਗੇ। ਪਰ ਆਪਾਂ ਇਹ ਐਲਾਨ ਸੋਸ਼ਲ ਮੀਡੀਆ ਤੇ ਨਹੀਂ ਕਰਨੇ, ਕਿਉਂ ਇਹ ਸੋਸ਼ਲ ਮੀਡੀਆ ਨੂੰ ਇਸ਼ੂ ਬਣਾ ਕੇ ਇਹ ਪੰਜਾਬੀਆਂ ਨੂੰ ਸਾਨੂੰ ਬਦਨਾਮ ਕਰ ਸਕਦੇ। ਧੰਨਵਾਦ। ਜੇ ਤੁਹਾਨੂੰ ਇਹ ਕਿਸ ਚੀਜ਼ ਦੀ ਸਹੀ ਲੱਗੇ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿੱਤੋ। ਜੇ ਤੁਹਾਡੇ ਭਰਾ ਨੇ ਕੋਈ ਗਲਤ ਬੋਲਿਆ ਗਿਆ ਹੋਵੇ ਤੇ ਮੈਨੂੰ ਸੋਸ਼ਲ ਮੀਡੀਆ ਤੇ ਕਮੈਂਟ ਕਰਕੇ ਜਿਹੜਾ ਉਹ ਦੱਸ ਦਿੱਤਾ ਜਾਵੇ, ਮੈਂ ਉਸ ਦਾ ਜਵਾਬ ਜ਼ਰੂਰ ਦਿੱਤਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।